ਆਵਾਜ਼ ਲਾ ਖਾਂ ਕਤੱਤੜ, ਆਵਾਜ਼ ਲਾ।
ਆ ਵਾਹ ਵਾਹ ਮੌਜ ਫਕੀਰਾਂ ਦੀ।
ਹੁਣ ਦੇਖਿਆ ਜਾਵੇ ਗਾਉਣ 'ਚ ਤਾਂ ਮੈਂ ਤੇ ਨੇੜੇ ਤੇੜੇ ਵੀ ਨਹੀਂ। ਜਿਹੋ ਜਿਹੀ ਆਵਾਜ਼ ਇਹਨੇ ਲਾਈ, ਅਕਬਰ ਇਹਦਾ ਨਾਮ ਅਕਬਰ ਖਾਨ। ਹੁਣ ਜਿਹੋ ਜਿਹੀ ਆਵਾਜ਼ ਇਹਨੇ ਲਾਈ ਹੈ, ਇਸ ਜਨਮ 'ਚ ਮੈਥੋਂ ਨਹੀਂ ਲੱਗਣੀ, ਕਿਉਂਕਿ ਮੈਨੂੰ ਜਿੰਨੀ ਖੈਰ ਮੈਨੂੰ ਪਈ ਹੈ, ਮੈਂ ਉਹ ਦਾਇਰੇ 'ਚ ਹੈ। ਇਹਦੇ ਝੋਲੇ ਬਾਹਲੇ ਭਰੇ ਵੇ ਹੈ। ਪਰ ਦੁਨੀਆ ਕੀ ਵੇਖਦੀ ਹੈ? ਸਵਾਲ ਹੈ ਕਿ ਗਾਉਣਾ ਤਾਂ ਮੈਨੂੰ ਇਹ ਤੋਂ ਘੱਟ ਆਉਂਦਾ, ਮੈਂ ਖੜ ਕੇ ਸਟੇਜ ਤੇ ਧਰਮ ਹੈ ਮੇਰਾ ਇਹ, ਇੱਥੇ ਕਬੂਲ ਕਰਦਾ ਕਿ ਇਹ ਮੁੰਡੇ ਦਾ ਗਾਣਾ ਮੈਥੋਂ ਬਹੁਤ ਵੱਡਾ ਹੈ। ਪਰ ਦੁਨੀਆ ਕੀ ਵੇਂਦੀ ਫਿਰਦੀ ਹੈ? ਕਾਰਾਂ ਮਗਰ ਸਾਡੇ ਚੋਬਰ ਕਿਉਂ ਭੱਜੇ ਫਿਰਦੇ ਐ? ਇੱਕ ਫੋਟੋ, ਇੱਕ ਫੋਟੋ, ਇੱਕ ਫੋਟੋ। ਅੱਜ ਤੁਹਾਡੇ ਸਿਵਿਆਂ 'ਚ ਤਿਆਰ ਹੋ ਕੇ ਆਇਆ ਮੈਂ ਇੱਥੇ, ਇੱਥੇ ਹੀ ਕੁੜਤਾ ਚਾਦਰਾ ਲਾਇਆ। ਉੱਥੇ ਇੱਕ ਮੁੰਡਾ ਬੈਠਾ ਸੀ, ਉਹ ਮੈਨੂੰ ਵੇਖ ਕੇ ਹੋਰ ਜਿਹਾ ਕਰੀ ਜਾਵੇ, ਯਾਰ ਵੀ ਇਹ ਤਾਂ ਬਹੁਤ ਵੱਡਾ ਕਲਾਕਾਰ ਹੈ। ਉਹ ਮੈਂ ਕਿਹਾ ਯਾਰ ਤੂੰ ਕੰਮ ਕਰਦਾ ਕੋਈ? ਕਹਿੰਦਾ ਹਾਂਜੀ ਕਰਦਾ। ਤੇ ਕੰਮ ਹੀ ਤਾਂ ਮੈਂ ਮੈਂ ਕਰਨਾ ਹੈ, ਮੈਂ ਅੱਜ ਕੀ ਕਰਨਾ ਹੈ? ਮੈਂ ਕੰਮ ਕਰਨ ਹੀ ਆਇਆ ਨਾ ਜੀ ਆਪਦਾ। ਘਰੇ ਆਪਦੀ ਬੇਬੇ ਨੂੰ ਕੀ ਕਹਿ ਕੇ ਆਇਆ ਵੀ ਬੇਬੇ ਮੈਂ ਚੱਲਿਆ ਦਿਹਾੜੀ ਤੇ, ਦਿਹਾੜੀ ਤੇ ਚੱਲਿਆ। ਹੁਣ ਕਿਸੇ ਦੀ ਦਿਹਾੜੀ ਤਿੰਨ ਚਾਰ ਲੱਖ ਦੀ ਹੈ, ਕਿਸੇ ਦੀ ਅੱਠ ਘੰਟੇ ਕੰਮ ਕਰਕੇ ਪੰਜ ਸੌ ਦੀ ਹੈ। ਇਹ ਫਰਕ ਕਿਉਂ ਸਮਝਦੀ ਹੈ ਦੁਨੀਆ? ਤਿੰਨ ਲੱਖ ਕਮਾਉਣ ਵਾਲੇ ਦੀ ਰੋਟੀ ਸਿਉਣੇ ਦੀ ਹੈ, ਪੰਜ ਸੌ ਕਮਾਉਣ ਵਾਲੇ ਦੀ ਵੀ ਆਟੇ ਦੀ ਹੈ, ਉਹਦੀ ਵੀ ਆਟੇ ਦੀ ਹੈ। ਪੰਜ ਸੌ ਵਾਲਾ ਮੈਂ ਸ਼ਰਤ ਲਾ ਕੇ ਕਹਿੰਦਾ ਤਿੰਨੇ ਟਾਈਮ ਖਾਂਦਾ ਹੈ, ਤਿੰਨ ਲੱਖ ਵਾਲਾ ਤਿੰਨ ਟਾਈਮ ਨਹੀਂ ਖਾਂਦਾ, ਮਿਲਦੀ ਨਹੀਂ ਉਹਨੂੰ ਵਿਚਾਰੇ ਨੂੰ। ਉਹ ਰੁੱਝਿਆ ਹੀ ਇੰਨਾ ਪਿਆ, ਖੁੱਸ ਗਈਆਂ ਰੋਟੀਆਂ। ਤਾਂ ਆਹ ਜਿਹੜੇ ਫਰਕ ਨੇ ਨਾ ਬਾਬਾ, ਇਹਨੂੰ ਲੰਘ। ਇਹ ਵੱਡਾ ਹੈ ਤਾਂ ਵੱਡਾ ਹੈ, ਠੀਕ ਆ। ਮੇਰੀ ਕਿਸਮਤ 'ਚ ਇਸ ਵਾਰੀ ਆ ਜਨਮ 'ਚ ਲਿਖਿਆ ਹੈ, ਹੋ ਸਕਦਾ ਕਿ ਇਹਦੇ ਭਾਗਾਂ 'ਚ ਲਿਖਿਆ ਹੋਵੇ ਮਹਾਰਾਜ ਨੇ। ਪਰ ਇਹਨੂੰ ਵੇਖ ਕੇ ਬਾਬਾ ਇਹ ਜ਼ਿੰਦਗੀ ਦੇ ਕਿਸੇ ਫਲਸਫੇ 'ਚ ਲਾ ਲਈ। ਇਹ ਤਾਂ ਦੋ ਗਾਉਣ ਵਾਲੇ ਆ ਨਾ, ਕੋਈ ਵੀ ਕਿਸੇ ਡਿਪਾਰਟਮੈਂਟ ਦੇ ਕਿਸੇ ਕੰਮ ਦੇ, ਜ਼ਰੂਰੀ ਨਹੀਂ ਜੇ ਵੀ ਚੜ੍ਹਦੇ ਸੂਰਜ ਨੂੰ ਸਲਾਮਾ ਕਰੀਏ। ਨਹੀਂ ਬਾਬਾ, ਜਦੋਂ ਇਹ ਛਿਪ ਜਾਂਦਾ ਉਦੋਂ ਵੀ ਇਹਦੇ ਆਉਣ ਦਾ ਇੰਤਜ਼ਾਰ ਸ਼ੁਰੂ ਹੋ ਜਾਂਦਾ ਵੀ ਤੜਕੇ ਫੇਰ ਆਊਗਾ।